ਖਬਰ ਸਮਰਾਲਾ ਤੋਂ ਹੈ ਜਿੱਥੇ ਕੂੜਾ ਚੁੱਕਣ ਨੂੰ ਲੈ ਕੇ ਸਫਾਈ ਕਰਮਚਾਰੀਆਂ ਅਤੇ ਦੁਕਾਨਦਾਰਾਂ 'ਚ ਖੜਕ ਗਈ। ਮਿਲੀ ਜਾਣਕਾਰੀ ਮੁਤਾਬਕ ਨਗਰ ਕੌਂਸਲ ਸਮਰਾਲਾ ਦੇ ਸਫਾਈ ਕਰਮਚਾਰੀ ਕੂੜਾ ਚੁੱਕਣ ਵਾਲੇ ਟੈਂਪੂ ਚ ਇੱਕ ਬਾਜ਼ਾਰ ਦੀਆਂ ਦੁਕਾਨਾਂ ਦਾ ਕੂੜਾ ਚੁੱਕਣ ਗਏ ਤਾਂ ਕੂੜਾ ਚੁੱਕਣ ਵਾਲੇ ਟੈਂਪੂ ਨੂੰ ਦੁਕਾਨਾਂ ਦੇ ਅੱਗੇ ਖੜਾ ਕਰਨ ਨੂੰ ਲੈ ਕੇ ਉੱਥੇ ਵੱਡਾ ਹਗਾਮਾ ਹੋ ਗਿਆ ਜੋ ਇੰਨਾ ਵੱਧ ਗਿਆ ਕਿ ਗਰਤੋਬਈ ਤੋਂ ਬਾਅਦ ਸਮਰਾਲਾ ਪੁਲਿਸ ਸਟੇਸ਼ਨ ਪਹੁੰਚ ਗਈ। ਮੌਕੇ ਤੇ ਸਫਾਈ ਕਰਮਚਾਰੀ ਵੱਡੀ ਗਿਣਤੀ ਵਿੱਚ ਇਕੱਠੇ ਹੋ ਗਏ ਜਿਨ੍ਹਾਂ ਕੂੜੇ ਦੀ ਭਰੀ ਟਰਾਲੀ ਨੂੰ ਬਾਜ਼ਾਰ ਦੇ ਵਿੱਚ ਹੀ ਖੜਾ ਕਰ ਦਿੱਤਾ ਸਫਾਈ ਕਰਮਚਾਰੀਆਂ ਨੇ ਦੁਕਾਨ ਦੇ ਮਾਲਕ ਤੇ ਗਾਲਾਂ ਕੱਢਣ ਅਤੇ ਹੱਥੋਂ ਪਾਈ ਦੇ ਇਲਜ਼ਾਮ ਲਗਾਏ ਇੱਕ ਸਫਾਈ ਕਰਮੀ ਨੂੰ ਕੁੱਟਮਾਰ ਦਾ ਸ਼ਿਕਾਰ ਆ ਕੇ ਸਿਵਲ ਹਸਪਤਾਲ ਦਾਖਲ ਕਰਵਾ ਕੇ ਪੁਲਿਸ ਤੋਂ ਕਾਰਵਾਈ ਦੀ ਮੰਗ ਕੀਤੀ ਜਦਕਿ ਦੂਸਰੀ ਧਿਰ ਦੇ ਰਾਜਪਾਲ ਸਿੰਘ ਨੇ ਆਪਣਾ ਪੱਖ ਰੱਖਦਿਆਂ ਲਗਾਏ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਈ ਨਾ ਮਰਜੀ ਤੁਹਾਨੂੰ ਨਾਮ ਕੁਮਲਜੀਤ ਸਿੰਘ ਹੈ ਠੀਕ ਆਮ ਕਰਦੇ ਆ ਮੈਂ ਨਗਰ ਕੁਸ਼ਲ ਦੇ ਵਿੱਚ ਡਰਾਈਵਰ ਰਹਿੰਦਾ ਕਿ ਕੀ ਮਾਮਲਾ ਹੋਇਆ ਤੁਹਾਨੂੰ ਅੱਜ ਮਾਮਲਾ ਇਹ ਹੋਇਆ ਕਿ ਮੈਂ ਮਾਰਕੀਟ ਦੇ ਵਿੱਚ ਇੱਥੇ ਮਛਵਾੜਾ ਰੋਡ ਤੇ ਗੱਡੀ ਖੜਾਈ ਆ ਮੋਰੀ ਦੁਕਾਨਾਂ ਦੇ ਤੇ ਉਹ ਦੁਕਾਨਾਂ ਮਾਰਕੀਟ ਵਾਲੇ ਜਿੰਨੇ ਵੀ ਆ ਤਿੰਨ ਚਾਰ ਮੁੰਡੇ ਉਹ ਕਹਿੰਦੇ ਸਾਡੀ ਗੱਡੀ ਮੋਰੀ ਨਹੀਂ ਲਾਉਣੀ ਹੈਗੀ ਦੁਕਾਨਾਂ ਦੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ ਵੀ ਅਸੀਂ 10 ਮਿੰਟ ਤੱਕ ਅਸੀਂ ਚੱਲ ਜਾਣਾ ਆ ਤੇ ਕੂੜਾ ਪਾ ਕੇ ਉਹ ਗਾਲੀ ਗਲੋਚ ਕਰਨ ਲੱਗੇ ਵੀ ਤੁਸੀਂ ਇੱਥੇ ਤੁਹਾਡੀ ਬਾਪ ਦੀ ਜਗਾ ਨਹੀਂ ਐ ਹੋਏ ਉਹ ਆ ਯਾਨੀ ਬਹੁਤ ਕੁਝ ਬੋਲੇ ਸਾਡੇ ਪ੍ਰਧਾਨ ਜੀ ਨੂੰ ਵੀ ਬਹੁਤ ਬੋਲੇ ਉਹ ਤੇ ਇਸੇ ਕਰਕੇ ਫਿਰ ਇਹ ਝਗੜਾ ਹੋਣ ਦੇ ਬਾਬ ਜੀ ਦੇ ਅੱਜ 6:00 ਵਜੇ ਆਈ ਮੇਰੀ ਕਿਹੜੀ ਚੀਜ਼ ਨਾਲ ਸੱਟ ਮਾਰੀ ਤੇ ਤਿੰਨ ਮੁੰਡੇ ਸੀਗੇ ਜੀ ਉਹ ਉਹ ਇੱਕ ਦਸਤਾ ਜੇ ਲੈ ਕੇ ਆਏ ਸੀਗੇ ਤੇ ਡੰਡਾ ਸੀਗਾ ਜੀ ਉਹਦੇ ਹੱਥ 'ਚ ਬੈਸਬਾਲ ਵਰਗਾ ਜੀ ਕਿੰਨੇ ਕ ਵਜੇ ਦੀ ਘਟਨਾ ਹੈ ਇਹ ਸਾਢੇ 11 ਵਜੇ ਦੀ ਗੱਲ ਆ ਜੀ ਸਵੇਰ ਦੀ ਕਿੰਨੇ ਕ ਜਣੇ ਸੀਗੇ ਉਹ ਤਿੰਨ ਚਾਰ ਜਣੇ ਸੀਗੇ ਜੀ ਈ ਕੰਮ ਕਰਦੇ ਉਹ ਤੇ ਮਾਰਕੀਟ ਆ ਜੀ ਉਹ ਦੁਕਾਨਾਂ ਆਈ ਉਹਨਾਂ ਦੀ ਤੁਹਾਡੇ ਛੱਟ ਕਿੱਥੇ ਕਿੱਥੇ ਵੱਜੀਆਂ ਆ 7 ਵਜੇ ਆ ਜੀ ਤੇ 2 ਹੀ ਤੇ ਲੱਤਾਂ ਵੱਜੀਆਂ ਜੀ ਮੇਰੇ ਇੱਥੇ ਮੱਖੀ ਜੇ ਵੱਜੀਆਂ ਜੀ ਮਾਰਿਆ ਕੀ ਸੀ ਦਸਤਾ ਹੀ ਵਜਿਆ ਜੀ ਡੰਡੇ ਵੱਜੇ ਤੇ 2 ਤੇ ਲੱਛਾਂ ਵੀ ਆ ਇਹ ਨਰਨਾ ਸੁਲੰਦਰ ਕੁਮਾਰ ਆ ਜੀ ਮੈਂ ਸਫਾਈ ਸੇਵਕ ਯੂਨੀਅਨ ਪੰਜਾਬ ਸ਼ਾਖਾ ਸਮਰਾਲਾ ਤੋਂ ਯੂਨੀਅਨ ਪ੍ਰਧਾਨ ਆ ਗੱਲ ਪਾਈ ਕੀਤੀ ਗਈ ਹੈ ਗੱਲਬਾਤ ਹੀ ਹੋਈ ਹੈ ਸਾਡੇ ਦੋ ਮੁਲਾਜ਼ਮ ਉਸ ਮਾਰਕੀਟ ਚ ਰੋਜ਼ ਹੀ ਕੂੜਾ ਚੱਕਣ ਜਾਂਦੇ ਨੇ ਤੇ ਉਹਨਾਂ ਦੀ ਤਾਂ ਰੋਜ਼ ਦੀ ਡਿਊਟੀ ਆ ਉੱਥੇ ਹੀ ਗੱਡੀ ਖੜੂਗੀ ਕੂੜਾ ਪਾਉਣਗੇ ਉਹ ਗੱਡੀ ਖੜਾਉਣ ਤੇ ਇਹਨਾਂ ਦੀ ਕਿਤੇ ਬਹਿਸ ਹੋ ਗਈ ਉਹ ਮੁੰਡੇ ਅੰਦਰੋਂ ਡੰਡੇ ਡੁੰਡੇ ਚੱਕ ਲੈ ਇਹਨਾਂ ਦੇ ਡੰਡੇ ਮਾਰੇ ਰਲ ਕੇ ਉਹਨਾਂ ਨੇ ਦੋ ਚਾਰ ਦੋ ਜਣੇ ਕੁੱਤੇ ਉਸ ਤੋਂ ਪ੍ਰੰਤ ਸਾਨੂੰ ਕਾਲ ਆ ਗਈ ਵੀ ਇੱਥੇ ਇਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ ਅਸੀਂ ਵੀ ਚਲੇ ਗਏ ਵੀ ਚਲੋ ਸਮਝਾਈਏ ਕੀ ਗੱਲ ਹੈ ਜਦ ਅਸੀਂ ਗਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਮੇਰੇ ਤੇ ਹੱਥ ਪਾ ਲਿਆ ਉਹਦਾ ਮੁੰਡੇ ਦਾ ਨਾਮ ਰਾਜਾ। ਉਹਦਾ ਨਾਮ ਉਹਦੇ ਦਰਸ਼ਨ ਸਿੰਘ ਦਾ ਮਾਰਕੀਟ ਦਾ ਮਾਲਕ ਆ ਉਹ। ਜਦ ਕਿ ਲੜਾਈ ਉੱਥੇ ਦੁਕਾਨਦਾਰ ਨਾਲ ਹੋਈ ਸੀਗੀ ਪਹਿਲਾਂ ਇਹਨਾਂ ਦੀ। ਉਸ ਤੋਂ ਬਾਅਦ ਉਹ ਮਾਰਕੀਟ ਦਾ ਮਾਲਕ ਹਥੋਪਾਈ ਹੋ ਗਿਆ। ਲਕੀਰ ਖਿੱਚ ਲਈ ਉਹਨੇ ਕਹਿੰਦਾ ਜੇ ਕਿਸੇ ਚ ਦਮ ਹੈਗਾ ਤਾਂ ਇੱਧਰ ਆਜੋ ਕਰ ਲਓ ਜਿਹੜਾ ਕੋਈ ਕੰਮ ਹੁੰਦਾ ਵਾ। ਸੋ ਉਸ ਤੋਂ ਉਪਰੰਤ ਅਸੀਂ ਤਾਂ ਕੀ ਕਰਨਾ ਸੀਗਾ ਅਸੀਂ ਤਾਂ ਫਿਰ ਸਿੱਧੇ ਥਾਣੇ ਆ ਗਏ। ਹੁਣ ਔਨ ਡਿਊਟੀ ਉਹਨਾਂ ਨੇ ਮੁਲਾਜ਼ਮਾਂ ਤੇ ਹੱਥ ਚੱਕਿਆ ਡੰਡੇ ਵੀ ਮਾਰੇ ਨੇ। ਤੇ ਉਸ ਦੇ ਆਧਾਰ ਤੇ ਜਿਹੜੀ ਵੀ ਆਈਪੀਸੀ ਦੀ ਧਾਰਾ ਜਿਹੜੀ ਲੱਗਦੀ ਆ ਆਪਾਂ ਔਰ ਜਸਿਕਾਉਣੀਆਂ ਤੇ ਕਿਸ ਪਾਉਣਾ ਵਾ ਜਿਵੇਂ ਕਿ ਸਫਾਈ ਕਰਮਚਾਰੀ ਸ਼ਹਿਰ ਨੂੰ ਸਾਫ਼ ਰੱਖਣ ਦਾ ਕੰਮ ਕਰਦੇ ਹਾਂ ਦੇਖੋ ਅਜੇ ਹੁੰਦਾ ਕਰ ਵੀ ਹੋਣ ਲੱਗ ਪਿਆ ਇਹੀ ਤਾਂ ਗੱਲ ਹੈ ਸੋਚਣ ਦੀ ਵੀ ਅਸੀਂ ਤਾਂ ਸਾਡੇ ਤਾਂ ਮਲਾਜ਼ਮ ਦਿਨ ਪਰ ਰਾਤ ਗੰਦ ਚ ਬੜੇ ਰਹਿੰਦੇ ਨੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਇਹਨਾਂ ਲੋਕਾਂ ਨੂੰ ਮਹਾਮਾਰੀਆਂ ਤੋਂ ਬਿਮਾਰੀਆਂ ਤੋਂ ਬਚਾਉਣ ਲਈ ਇਹ ਲੋਕ ਜਮੇ ਵੀ ਨਹੀਂ ਸਮਝਦੇ ਹੈਗੇ ਇਸ ਗੱਲ ਨੂੰ ਬਈ ਜਿਹੜਾ ਕੰਮ ਕਰਦੇ ਨੇ ਕੋਈ ਵੀ ਨਹੀਂ ਕਰ ਸਕਦਾ ਗੰਦਦਾ ਕੰਮ ਕਰਨ ਆਂਦੇ ਨੇ ਚਲ ਅਸੀਂ ਇਹਨਾਂ ਨਾਲ ਸਹਿਮਤੀ ਰੱਖੀਏ ਸਾਰੀਆਂ ਗੱਲਾਂ ਦੀ ਇਹ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਪਤਾ ਨਹੀਂ ਸਾਭ ਲੱਗੇ ਇੱਕ ਉਥੇ ਲੇਡੀਜ਼ ਵੀ ਬਚਾਣ ਕੇ ਬੋਲੀ ਸੀਗੀ ਲੜਾਈ ਦੇ ਵਿੱਚ ਕਿ ਚੱਲਦੇ ਆਂ ਬਹਿਸਵਾਜੀ 'ਚ ਉਹਨੇ ਆਣ ਕੇ ਇਹ ਕਿਹਾ ਵੀ ਤੁਹਾਡਾ ਕੰਮ ਗੰਦ ਚੱਕਣ ਦਾ ਤੇ ਸਾਡਾ ਕੰਮ ਗੰਦ ਪਾਉਣ ਦਾ ਦੱਸੋ ਹੁਣ ਉਹਨੂੰ ਕੌਣ ਸਮਝਾਵੇ ਅਸੀਂ ਤਾਂ ਮੰਗ ਇਹ ਕਰਨੀਆਂ ਜਿ ਇੱਕ ਆਈਪੀਸੀ ਦੀ ਧਾਰਾ 332 ਲੱਗਣੀ ਆ ਉਹਦੇ ਬੰਦੇ ਤੇ ਮੁਲਾਜ਼ਮਾਂ ਤੇ ਔਨ ਡਿਊਟੀ ਹੱਥ ਚੱਕਣ ਮੁਲਾਜ਼ਮਾਂ ਤੇ ਡੰਡਾ ਫੇਰਨ ਦੀ ਜਿਹੜੀ ਲੱਗਦੀ ਆ ਆਈਪੀਸੀ ਦੀ ਧਾਰਾ 332 ਲੱਗਣੀ ਆ ਜਿਹੜੀ 3 ਤੋਂ 10 ਸਾਲ ਦੀ ਸਜ਼ਾ ਹੋਣੀ ਆ ਅਸੀਂ ਉਹ ਲਾਗੂ ਕਰਾਉਣੀ ਆ ਅਸੀਂ ਫਾਇਲ ਕਰਾਉਣਾ ਕੇਸ ਕਿਸੇ ਤਰ੍ਹਾਂ ਦਾ ਕੋਈ ਵੀ ਫੈਸਲਾ ਜਾਂ ਕੋਈ ਸਮਝੌਤਾ ਨਹੀਂ ਹੋਊਗਾ ਮੇਰਾ ਨਾਮ ਹੀ ਰਾਜਪਾਲ ਸਿੰਘ ਰਾਏ ਹੈ ਕੋਈ ਲੜਾਈ ਝਗੜਾ ਨਹੀਂ ਸੀ ਮੇਰੇ ਥੋੜੇ ਜਾਮਲੇ ਕਾਰਨ ਕਿ ਤੁਮਾਰੀ ਕਿੰਨੀ ਗੱਲ ਨਹੀਂ ਸਰ ਮੇਰੇ ਕੋਲੋਂ ਕੋਈ ਤੁਮਾਰਤਾ ਕੀ ਕਰਨੀ ਹੈ ਕਿਉਂਕਿ ਇਹ ਤਾਂ ਮੈਂ ਜਿੱਥੇ ਲੜਾਈ ਹੋਈ ਹੈ ਪਹਿਲਾਂ ਲੜਾਈ ਹੋਈ ਹੋਰ ਕਿਸੇ ਦੀ ਹੈ ਅਸਲ ਜਾਇਆ ਸੀ ਓਨਰ ਆ ਉਹ ਮਾਰਕੀਟ ਦੇ ਜਿੱਥੇ ਉਹ ਮੁੰਡੇ ਦੀ ਦੁਕਾਨ ਹੈ ਇਹ ਮੁੰਡਾ ਸੀ ਮਿਊਨਿਸਪਲ ਵਾਲੇ ਕਿਤੇ ਖੈਬਰ ਪੇ ਇਹ ਗੱਲ ਕਰਨ ਲੱਗੇ ਜੀ ਇੱਥੇ ਕੂੜਾ ਸਿੱਟਦੇ ਆ ਮੈਂ ਕਿਹਾ ਵੀਰੇ ਮੇਰੀ ਪਰਸਨਲ ਜਗਾਹ ਬਾਹਰੇ ਮੇਰਾ ਘਰ ਵੀ ਆ ਉੱਪਰ ਸਾਰਾ ਕੁਝ ਆ ਬੱਚੇ ਵੀ ਆ ਵੀ ਉਰੇ ਆ ਚੀ ਨਾ ਕਰਿਓ ਫਿਰ ਤਾਂ ਇੰਨੀ ਗੱਲੇ ਹੋ ਰਹੀ ਸੀ ਇਹਨਾਂ ਦਾ ਕੋਈ ਸੁਪਰਵਾਈਜ਼ਰ ਆ ਮੈਨੂੰ ਨਾਮ ਨਹੀਂ ਪਤਾ ਕੀ ਹੈ ਕਿਉਂਕਿ ਉਹ ਇਹੀ ਕਹਰੇ ਮੈਂ ਸੁਪਰਵਾਈਜ਼ਰ ਆ ਉਹਨੇ ਇਹਨਾਂ ਨੂੰ ਇਕੱਠਾ ਕਰਕੇ ਫਿਰ ਲਲੋਬੇ ਮੁੰਡੇ ਲੜਨ ਉਹ ਮੁੰਡੇ ਉਹਨੂੰ ਘੁੱਟਣ ਲੱਗੇ ਸੀ ਅਸੀਂ ਸਾਰੇ ਮਾਰਕੀਟ ਵਾਲੇ ਮੇਰੇ ਨਾਲ ਹੋਰ ਵੀ ਸੀ ਮਾਰਕੀਟ ਵਾਲੇ ਇਹ ਨਹੀਂ ਕਿ ਮੈਂ ਇਕੱਲਾ ਹੀ ਸੀ ਅਸੀਂ ਉਹਨੂੰ ਬਚਾਉਣ ਲੱਗੇ ਸੀ ਜਦੋਂ ਦੇਖੇਗੇ ਇੰਨਾ ਕਾਟਾ ਅਸੀਂ ਉਹਨੂੰ ਪਿੱਛੇ ਦਾ ਛਿੱਟ ਕੇ ਲੈ ਗਏ ਮੈਂ ਜਾਣ ਕੇ ਉਹਨੂੰ ਦੁਕਾਨ ਦੇ ਅੰਦਰ ਵਾਰਤਾ ਸੀ ਮੈਂ ਉੱਪਰ ਪਹੁੰਚਿਆ ਮੇਰਾ ਘਰ ਵੀ ਉੱਪਰ ਹੈ ਮਾਰਕੀਟ ਦੇ ਉੱਪਰੇ ਬਣਾਇਆ ਆਪਣਾ ਘਰ ਮੋਤੇ 12 ਨੰਬਰ ਤੇ ਕਾਲ ਕੀਤੀ ਕਿ ਉਹ ਰਿਆ ਕਰਕੇ ਆਏ ਹੋਣਗੇ ਆਇਆ ਵਾ ਕਿ ਤੁਸੀਂ ਪਹੁੰਚੋ ਫਿਰ ਜਦੋਂ ਕੋਲਸ ਥੋੜੇ ਟਾਈਮ ਬਾਅਦ ਪਹੁੰਚ ਗਈ ਜਾਂ ਤਾਂ ਇਹਨਾਂ ਨੇ ਕੋਈ ਪਤਾ ਨਹੀਂ ਕੀ ਕਹਿੰਦੇ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋ ਗਏ ਮੈਨੂੰ ਹੁਣੇ ਪਤਾ ਲੱਗਿਆ ਜੱਸ ਕਮੇਟੀ ਦਾ ਕਰਮਚਾਰੀ ਇਹ ਨਾ ਦੱਸਦਾ ਹਾਂ ਜੀ ਉਹਦੇ ਵੱਲੋਂ ਜਾਂਚ ਲਾਏ ਜਾ ਰਹੇ ਨੇ ਕਿ ਜਿਹਨੂੰ ਕੁੱਟਮਾਰ ਕੀਤੀ ਗਈ ਉਹਦੇ ਕੋਈ ਤੇ ਵੀ ਕਾਫੀ ਨਿਸ਼ਾਨ ਨੇ ਉਹਨੂੰ 55 ਨੇ ਉਹਦੇ ਸੱਟ ਲੱਗੀ ਹੋਈ ਹੈ ਜੀ ਉਹ ਕਿੱਦਾਂ ਕੀ ਉਹਨੂੰ ਪੁੱਛਿਆ ਕਿ ਉਹ ਮੈਨੂੰ ਜਾਣਦਾ ਹੈ ਮੇਰੀ ਉਹਦੇ ਨਾਲ ਲੜਾਈ ਸੀ ਕਿ ਜਿਹੜਾ ਮੈਂ ਉਹਦੇ ਮਾਰੂਗਾ ਜੀ ਜੀ ਲੜਾਈ ਸੀ ਉਹ ਕੁੱਟੂਗਾ ਕਿ ਕੋਈ ਜਿਹੜਾ ਬੰਦਾ ਛਡਾਣ ਲੱਗਿਆ ਜਾਂ ਉਹ ਤੇ ਜਸਤ ਜੀ ਦੀ ਮਲਕੀਅਤ ਵਾਲੀ ਥਾਂ ਵਾ ਜੋ ਕਹੂਗਾ ਕਿ ਯਾਰ ਐਸੇ ਗੱਦਨਾ ਬਹੁਤ ਹੀ ਸਾਈਡ ਤੇ ਹੋਇਓ ਕਿ ਜੋ ਕਰਨਾ ਆਪਦਾ ਇਹ ਨਾਲ ਹੋ ਰਹੀ ਆ ਨਾ ਤੇਰੇ ਦਿਨੋ ਇਹਦੇ ਵਿੱਚ ਮੈਂ ਇੰਨੀ ਗੱਲ ਕਹਿਣਾ ਕਿ ਮੇਰਾ ੱੱਕੇ ਨਾਲ ਨਾਮ ਲਿਆ ਜਾ ਰਿਹਾ ਵਾ ਇਹ ਨਹੀਂ ਪਤਾ ਕਿਉਂ ਵੀਰੇ ਯਾਰ ਆਪੋ ਨਾਲ ਪੜਾਈ ਵੀਰਾਂ ਸੱਚੀ ਗੱਲ ਦੱਸ ਦਿਆ ਮੈਂ ਤਾਂ ਉੱਪਰ ਚੜ ਗਿਆ ਆਪਾਂ ਇਹ ਜਿਹੜੀ ਕੁੱਟ ਮਾਰ ਵਾਲਾ ਆਪਾਂ ਮੈਨੂੰ ਤਾਂ ਪਤਾ ਨਹੀਂ ਜਿਹੜੀ ਪਹਿਲਾਂ ਲੜਾਈ ਹੋਈ ਹੋਵੇ ਇਹਨਾਂ ਦੀ ਉਹ ਬੰਦੇ ਨਾਲ ਆਪਣੇ ਵੱਲੋਂ ਕੋਈ ਕੁੱਟ ਮਾਰ ਨਹੀਂ ਕਿਸੇ ਨਾਲ ਕਿਉਂਕਿ ਮੈਂ ਇਹਨੂੰ ਵੀਰੇ ਜਾਣਦਾ ਹੀ ਨਹੀਂ ਹੈਗਾ ਮੈਂ ਨਾ ਘਰੇ ਵੀ ਨਹੀਂ ਰਹਿੰਦਾ ਹੈਗਾ ਮੇਰੀ ਮਿਸੇ ਆ ਉਹ ਸਾਰਾ ਕੁਝ ਅੱਥਰ ਦਾ ਦੇਖ ਲਈ ਆ ਮੈਂ ਖੇਤੀਬਾੜੀ ਦਾ ਸਿਧਾਨ ਨੂੰ ਬੰਦਾ ਹਾਂ ਆਪਾਂ ਤਾਂ ਸਵੇਰੇ ਚਲੇ ਜਾਂਦੇ ਆ ਸ਼ਾਮ ਨੂੰ ਆਂ